ਕੁਝ ਉਗਰਵਾਦੀ ਉੱਧਰੋਂ ਦਰਵਾਜ਼ੇ ਕੰਨੀਓਂ ਆਏ।
ਨੂੰ ਮੇਰਾ ਭਰਾ ਨਰੇਸ਼ ਕੁਮਾਰ ਰਾਜੂ ਜੀ ਗੋਲੀ ਮਾਰ ਦਿੱਤੀ ਸੀ।
ਪਰਿਵਾਰ ਦੇ ਚਾਰ ਜੀ ਸੀਗੇ।
Kila Raipur 'ਚ ਅੱਜ ਤੋਂ 32 ਸਾਲ ਪਹਿਲਾਂ 25 ਜੂਨ 1992 ਨੂੰ ਮੌਤ ਦੇ ਦੂਤ ਬਣ ਕੇ ਆਏ ਬੰਦੂਕਧਾਰੀਆਂ ਨੇ ਬਾਜ਼ਾਰ ਦੇ ਵਿੱਚ 9 ਨਿਰਦੋਸ਼ਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਬਾਜ਼ਾਰ ਵਿੱਚ ਰੋਜ਼ ਦੀ ਤਰ੍ਹਾਂ ਸ਼ਾਮ ਵੇਲੇ ਪੂਰੀ ਚਹਿਲ-ਪਹਿਲ ਸੀ। ਕਿਸੇ ਨੂੰ ਅਜਿਹਾ ਯਾਦ ਵੀ ਨਹੀਂ ਸੀ ਕਿ ਕੁਝ ਪਲਾਂ ਨੂੰ ਹੀ ਇੱਥੇ ਇੰਨਾ ਵੱਡਾ ਕਤਲੇਆਮ ਹੋਣ ਵਾਲਾ ਹੈ। ਗ੍ਰਾਹਕ ਆਪਣੀ ਖਰੀਦਦਾਰੀ ਕਰ ਰਹੇ ਸਨ, ਜਦਕਿ ਲਾਈਟ ਬੰਦ ਹੋਣ ਕਾਰਨ ਦੁਕਾਨਦਾਰ ਘਰਾਂ ਨੂੰ ਜਾਣ ਦੀ ਤਿਆਰੀ ਵਿੱਚ ਸਨ। ਸ਼ਾਮ ਦੇ ਕਰੀਬ 7:30 ਵਜੇ ਦਾ ਟਾਈਮ ਹੋਵੇਗਾ ਕਿ ਅਚਾਨਕ ਜਰਤੌਲੀ ਵਾਲੇ ਦਰਵਾਜ਼ੇ ਤਰਫੋਂ ਮੱਲਾ ਪੱਤੀ ਵਾਲੀ ਗਲੀ ਦੇ ਵਿੱਚੋਂ ਪੰਜ ਬੰਦੇ ਆਏ, ਜਿਨ੍ਹਾਂ ਦੇ ਹੱਥਾਂ ਵਿੱਚ AK-47 ਰਾਈਫਲਾਂ ਸਨ। ਉਹਨਾਂ ਬਾਜ਼ਾਰ 'ਚ ਦਾਖਲ ਹੁੰਦੇ ਹੀ ਮੋਨੇ ਵਿਅਕਤੀਆਂ ਨੂੰ ਇਕੱਠੇ ਕਰਨਾ ਸ਼ੁਰੂ ਕਰ ਦਿੱਤਾ। ਜੋ ਵੀ ਮੋਨਾ ਵਿਅਕਤੀ ਦਿਸਦਾ, ਉਸ ਨੂੰ ਆਪਣੇ ਅੱਗੇ ਲਾ ਲੈਂਦੇ। ਇਹਨਾਂ ਦਾ ਸ਼ਿਕਾਰ ਬਣੇ ਰਵੀ ਪੁੱਤਰ ਅਨੰਤ ਲਾਲ, ਹਰਪਾਲ ਸਿੰਘ ਪੁੱਤਰ ਹਮੀਰ ਸਿੰਘ, ਸੁਰਿੰਦਰਪਾਲ ਪੁੱਤਰ ਬੂਟਾ ਰਾਮ, ਨਰੇਸ਼ ਕੁਮਾਰ ਪੁੱਤਰ ਮੋਹਨ ਲਾਲ, ਸੁਰਿੰਦਰਪਾਲ ਬਿੱਲੂ ਪੁੱਤਰ ਗਿਆਨ ਚੰਦ, ਧਰਮਪਾਲ, ਚਮਨ ਲਾਲ, ਗੁਲਸ਼ਨ ਕੁਮਾਰ ਅਤੇ ਰਾਜਕੁਮਾਰ ਪੁੱਤਰ ਧਰਮਪਾਲ, ਜਿਨ੍ਹਾਂ ਨੂੰ ਇਕੱਠੇ ਕਰਕੇ ਉਹ ਰੰਗਾ ਪੱਤੀ ਵਾਲੇ ਗੁਰਦੁਆਰਾ ਸਾਹਿਬ ਕੋਲ ਲੈ ਪਹੁੰਚੇ। ਇੰਨੇ ਨੂੰ ਬੀਬੀ ਸ਼ਕੁੰਤਲਾ, ਜਿਸ ਦਾ ਪੁੱਤਰ ਨਰੇਸ਼ ਕੁਮਾਰ ਰਾਜੂ ਜੋ ਇਹਨਾਂ ਵਿਅਕਤੀਆਂ ਵਿੱਚ ਹੀ ਸੀ, ਉਸ ਨੂੰ ਛੱਡ ਦੇਣ ਦੇ ਵਾਸਤੇ ਪਾਉਂਦੀ ਹੋਈ ਇਹਨਾਂ ਦੇ ਮਗਰ ਮਗਰ ਜਾ ਰਹੀ ਸੀ, ਪਰ ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਕਾਤਲਾਂ ਨੇ ਇਹਨਾਂ ਸਾਰੇ ਵਿਅਕਤੀਆਂ ਨੂੰ ਗੁਰਦੁਆਰਾ ਰੰਗਾ ਪੱਤੀ ਦੀ ਇਸ ਕੰਧ ਨਾਲ ਖੜ੍ਹੇ ਕਰਕੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਇਹ ਸਾਰੇ ਥਾਂ ਤੇ ਹੀ ਢੇਰੀ ਹੋ ਗਏ। ਜਦਕਿ ਇਸ ਬੇਬੀ ਦਾ ਬੇਟਾ ਜੋ ਕਿ ਅਜੇ ਕੁਝ ਸਹਿਕ ਰਿਹਾ ਸੀ, ਉਸਨੇ ਬਹੁਤ ਓੜ-ਪੋੜ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਨੂੰ ਬਚਾ ਨਾ ਸਕੀ। ਮ੍ਰਿਤਕਾਂ ਵਿੱਚੋਂ ਇੱਕੋ ਘਰ ਦੇ ਚਾਰ ਵਿਅਕਤੀ ਸਨ, ਜਿਨ੍ਹਾਂ ਵਿੱਚ ਗੁਲਸ਼ਨ ਕੁਮਾਰ ਅਤੇ ਰਾਜ ਕੁਮਾਰ ਦੋਨੋਂ ਭਰਾ, ਉਹਨਾਂ ਦਾ ਪਿਤਾ ਧਰਮਪਾਲ ਅਤੇ ਧਰਮਪਾਲ ਦਾ ਭਰਾ ਚਮਨ ਲਾਲ। ਧਰਮਪਾਲ ਅਤੇ ਚਮਨ ਲਾਲ ਦੋਨੋਂ ਬਾਜ਼ਾਰ ਵਿੱਚ ਚਾਹ ਦੀ ਦੁਕਾਨ ਦਾ ਕੰਮ ਕਰਦੇ ਸਨ। ਧਰਮਪਾਲ ਦੇ ਦੋਨੋਂ ਬੇਟੇ ਗੁਲਸ਼ਨ ਕੁਮਾਰ ਅਤੇ ਰਾਜ ਕੁਮਾਰ ਉਸ ਦੇ ਨਾਲ ਹੀ ਦੁਕਾਨ ਤੇ ਹੁੰਦੇ ਸਨ। ਹਰਪਾਲ ਸਿੰਘ ਜੋ ਕਿ ਹਾਕੀ ਦਾ ਬਹੁਤ ਹੀ ਵਧੀਆ ਖਿਡਾਰੀ ਸੀ, ਉਸ ਦਿਨ ਆਪਣੀ ਹਾਕੀ ਦੀ ਗੇਮ ਤੋਂ ਬਾਅਦ ਬਾਜ਼ਾਰ ਵਿੱਚ ਦਵਾਈ ਲੈਣ ਲਈ ਆਇਆ, ਜਿਸ ਨੂੰ ਸਿਰੋਂ ਮੋਨਾ ਹੋਣਾ ਕਾਰਨ ਬੰਦੂਕਧਾਰੀਆਂ ਨੇ ਅੱਗੇ ਲਾ ਲਿਆ। ਚਾਹੇ ਹਰਪਾਲ ਦੀ ਉਹਨਾਂ ਨਾਲ ਕੁਝ ਬਹਿਸ ਵੀ ਹੋਈ, ਪਰ ਇਹ ਸਭ ਬੇਕਾਰ ਸੀ। ਜਿੰਨੇ ਤਰਲੇ ਇਹਨਾਂ ਬੰਦੂਕਧਾਰੀਆਂ ਤੇ ਬੀਬੀ ਸ਼ਕੁੰਤਲਾ ਨੇ ਆਪਣੇ ਪੁੱਤਰ ਨੂੰ ਛੱਡ ਦੇਣ ਲਈ ਕੀਤੇ, ਇੰਨੇ ਵਿੱਚ ਤਾਂ ਸ਼ਾਇਦ ਪੱਥਰ ਵੀ ਪਿਘਲ ਜਾਵੇ, ਪਰ ਉਸ ਦੇ ਤਰਲਿਆਂ ਦਾ ਬੰਦੂਕਧਾਰੀਆਂ ਤੇ ਕੋਈ ਅਸਰ ਨਾ ਹੋਇਆ।
ਜਦ ਕਿ ਉਸ ਦਾ ਪੁੱਤਰ ਉਹਦੀਆਂ ਅੱਖਾਂ ਸਾਹਮਣੇ ਕਤਲ ਕਰ ਦਿੱਤਾ ਗਿਆ।
25 ਜੂਨ 1992 ਨੂੰ ਜਿਹੜੀ ਘਟਨਾ Kila Raipur ਵਿੱਚ ਹੋਈ, ਉਹਦੇ ਵਿੱਚ ਮੇਰਾ ਭਰਾ ਵੀ ਸ਼ਾਮਲ ਸੀ। ਕੁਝ ਉਗਰਵਾਦੀ ਉੱਧਰੋਂ ਦਰਵਾਜ਼ੇ ਕੰਨੀਓਂ ਆਏ, ਪੰਜ ਬੰਦੇ ਸੀ, ਨਾਲ ਉਹਨਾਂ ਦੇ ਕੋਲ AK-47 ਸੀ ਅਤੇ ਉਹਨਾਂ ਨੇ ਮੇਰਾ ਭਰਾ ਦੁਕਾਨ ਵਧਾ ਕੇ ਜਾ ਰਿਹਾ ਸੀਗਾ ਘਰ ਨੂੰ ਅਤੇ ਉਹਨਾਂ ਨੇ ਰਾਹ ਵਿੱਚ ਹੀ ਘੇਰ ਲਿਆ, ਮੋਨਾ ਸਮਝ ਕੇ, ਅਤੇ ਮੋਨਿਆਂ ਨੂੰ ਘੇਰਦੇ ਆਉਂਦੇ ਸੀ ਅਤੇ ਗਾਹਾਂ ਜਾ ਕੇ ਗੁਰਦੁਆਰਾ ਸਾਹਿਬ ਕੋਲ ਗੋਲੀਆਂ ਮਾਰਤੀ।
25 ਜੂਨ 92 ਨੂੰ ਮੇਰਾ ਭਰਾ ਨਰੇਸ਼ ਕੁਮਾਰ ਰਾਜੂ ਜੀ ਗੋਲੀ ਮਾਰ ਦਿੱਤੀ ਸੀਗੀ। ਮੇਰੇ ਮਾਤਾ ਜੀ ਨੂੰ ਨਾਲ ਸੀਗੇ, ਬਾਜ਼ਾਰ ਦੇ ਵਿੱਚ ਲੈ ਕੇ ਜਾ ਰਹੇ ਸੀਗੇ, ਗੁਰਦੁਆਰਾ ਸਾਹਿਬ ਦੇ ਕੋਲ ਇਕੱਠੇ ਹੋ ਗਏ ਸੀਗੇ। ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਇਹ ਸਾਰੇ ਮੇਰੇ ਬੱਚੇ ਨੇ, ਵੀ ਇਹਨਾਂ ਨੂੰ ਛੱਡ ਦਿਓ, ਇਹਨਾਂ ਦਾ ਕੀ ਕਸੂਰ ਆ ਤੇ ਇਹਨਾਂ ਨੂੰ ਛੱਡ ਦਿੱਤਾ ਜਾਵੇ। ਉਹਨਾਂ ਨੇ ਛੱਡਿਆ ਨਹੀਂ ਜੀ, ਇਹਨਾਂ ਨੇ ਗੋਲੀ ਮਾਰ ਦਿੱਤੀ। ਪੰਜ ਜਣੇ ਸੀਗੇ। ਮਾਤਾ ਜੀ ਕਹਿੰਦੇ ਸੀ ਵੀ ਮੇਰੇ ਗੋਲੀ ਮਾਰ ਦਿਓ, ਪਰ ਬੱਚਿਆਂ ਦੇ ਗੋਲੀ ਨਾ ਮਾਰੋ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਤੇ ਉਹਦੇ 'ਚ ਸਾਡੇ ਪਰਿਵਾਰ ਦੇ ਚਾਰ ਜੀ ਸੀਗੇ, ਜਿਹ 'ਚ ਮੇਰੇ ਤਾਏ ਸੀਗੇ ਧਰਮਪਾਲ, ਚਮਨ ਲਾਲ ਤੇ ਧਰਮਪਾਲ ਦੇ ਦੋ ਬੇਟੇ ਸੀਗੇ ਗੁਲਸ਼ਨ ਕੁਮਾਰ ਤੇ ਰਾਜ ਕੁਮਾਰ। ਉਹ ਚਾਰ ਜੀ ਸਾਡੇ ਪਰਿਵਾਰ 'ਚੋਂ ਮਰੇ, ਜੋ ਸਾਨੂੰ ਅੱਜ ਤੱਕ ਘਾਟਾ ਪੂਰਾ ਨਹੀਂ ਹੋਇਆ।
ਪਿੰਡ ਵਾਸੀ ਹਰੇਕ ਸਾਲ 25 ਜੂਨ ਨੂੰ ਇਸ ਘਟਨਾ ਨੂੰ ਯਾਦ ਕਰਕੇ ਗਹਿਰਾ ਦੁੱਖ ਪ੍ਰਗਟ ਕਰਦੇ ਹਨ। ਦੁਕਾਨਦਾਰਾਂ ਵੱਲੋਂ ਹਰ ਸਾਲ 25 ਜੂਨ ਨੂੰ ਇਹਨਾਂ ਮ੍ਰਿਤਕਾਂ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ, ਜਿਸ ਵਿੱਚ ਇਹਨਾਂ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਵੀ ਸੇਵਾ ਨਿਭਾਉਂਦੇ ਹਨ। ਜਦੋਂ ਵੀ ਇਸ ਕਤਲੇਆਮ ਦੀ ਗੱਲ ਹੁੰਦੀ ਹੈ ਤਾਂ ਬੀਬੀ ਸ਼ਕੁੰਤਲਾ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ, ਜਿਸ ਨੇ ਇਹ ਸਾਰਾ ਕਤਲੇਆਮ ਆਪਣੇ ਅੱਖੀਂ ਦੇਖਿਆ ਅਤੇ ਸਹਿਕਦਿਆਂ ਦੇ ਮੂੰਹ ਵਿੱਚ ਪਾਣੀ ਪਾਇਆ। ਚਾਹੇ ਉਹ ਕਿਸੇ ਨੂੰ ਬਚਾ ਨਾ ਸਕੀ, ਪਰ ਫਿਰ ਵੀ ਉਸ ਦੇ ਬੰਦੂਕਧਾਰੀਆਂ ਅੱਗੇ ਕੀਤੇ ਗਏ ਤਰਲਿਆਂ ਕਾਰਨ ਹੋਰ ਜਾਨਾਂ ਕਤਲ ਹੋਣੋਂ ਬਚ ਗਈਆਂ, ਨਹੀਂ ਤਾਂ ਕਾਤਲਾਂ ਨੇ ਹੋਰ ਪਤਾ ਨਹੀਂ ਕਿੰਨੇ ਕੁ ਲੋਕਾਂ ਅਤੇ ਨੌਜਵਾਨਾਂ ਨੂੰ ਆਪਣੇ ਅੱਗੇ ਲਗਾ ਕੇ ਪਿੰਡ ਤੋਂ ਬਾਹਰ ਲਿਜਾ ਕੇ ਕਤਲ ਕਰ ਦੇਣਾ ਸੀ। ਅਸੀਂ ਇਸ ਗੋਲੀ ਕਾਂਡ 'ਚ ਮਾਰੇ ਗਏ ਇਹਨਾਂ ਨਿਰਦੋਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।